ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂਲੀ ਵਾਲੇ ਪਰੌਂਠੇ ਬਣਾਵਾਂਗੇ। ਉਸ ਦੇ ਲਈ ਮੈਂ ਦੋ ਮੂਲੀਆਂ ਲਈਆਂ ਨੇ, ਮੂਲੀਆਂ ਨੂੰ ਛਿੱਲ ਲਿਆ ਹੈ। ਹੁਣ ਮੈਂ ਮੂਲੀਆਂ ਨੂੰ ਕੱਦੂਕਸ ਕਰ ਲਵਾਂਗੀ। ਹੁਣ ਮੈਂ ਮੂਲੀਆਂ ਨੂੰ ਕੱਦੂਕਸ ਕਰ ਲਿਆ ਹੈ। ਆਪਾਂ ਇਸ ਦਾ ਪਾਣੀ ਨਿਚੋੜ ਲਵਾਂਗੇ। ਆਪਾਂ ਮੂਲੀਆਂ ਦੇ ਪਾਣੀ ਦੇ ਨਾਲ ਆਟਾ ਵੀ ਗੁੰਨ ਸਕਦੇ ਹਾਂ। ਇਸ ਦੇ ਵਿੱਚ ਕਾਫੀ ਸਾਰੇ ਪੌਸ਼ਟਿਕ ਤੱਤ ਹੁੰਦੇ ਨੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਸਾਰੀਆਂ ਮੂਲੀਆਂ ਦਾ ਪਾਣੀ ਨਿਚੋੜ ਲਵਾਂਗੇ। ਆਪਾਂ ਕਾਟਨ ਦੇ ਕੱਪੜੇ ਵਿੱਚ ਪਾ ਕੇ ਵੀ ਮੂਲੀਆਂ ਨੂੰ ਨਿਚੋੜ ਸਕਦੇ ਹਾਂ, ਜੇਕਰ ਪਾਣੀ ਇਸ ਤਰੀਕੇ ਨਾਲ ਨਾ ਨਿਕਲੇ ਤਾਂ। ਹੁਣ ਮੈਂ ਸਾਰੀਆਂ ਮੂਲੀਆਂ ਨੂੰ ਨਿਚੋੜ ਲਵਾਂਗੀ। ਇਸ ਵਿੱਚੋਂ ਆਪਾਂ ਇੱਕ ਕੌਲੀ ਮੂਲੀਆਂ ਦੇ ਹੀ ਪਰੌਂਠੇ ਬਣਾਵਾਂਗੇ। ਹੁਣ ਆਪਾਂ ਇਸ ਦੇ ਪਰੌਂਠੇ ਬਣਾ ਲਵਾਂਗੇ। ਉਸ ਦੇ ਲਈ ਮੈਂ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ। ਸਵਾਦ ਅਨੁਸਾਰ ਨਮਕ ਪਾਵਾਂਗੇ। ਇਹ ਪਰੌਂਠੇ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਹਰੀ ਮਿਰਚ ਪਾਵਾਂਗੇ। ਇਹਨਾਂ ਪਰੌਂਠਿਆਂ ਨੂੰ ਆਪਾਂ ਲੰਚ ਜਾਂ ਬ੍ਰੇਕਫਾਸਟ ਦੇ ਵਿੱਚ ਖਾ ਸਕਦੇ ਹਾਂ। ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ। ਸਾਬਤ ਧਨੀਏ ਨੂੰ ਪਾਵਾਂਗੇ ਥੋੜ੍ਹਾ ਜਿਹਾ ਕੁੱਟ ਕੇ। ਇਸ ਦੇ ਨਾਲ
ਠੀਕ ਹੈ।
ਇਹਦੇ ਨਾਲ ਬਹੁਤ ਵਧੀਆ ਫਲੇਵਰ ਆਏਗਾ ਪਰੌਂਠਿਆਂ ਦੇ ਵਿੱਚ।
ਬਹੁਤ ਟੇਸਟੀ ਪਰੌਂਠੇ ਬਣ ਕੇ ਤਿਆਰ ਹੋਣਗੇ।
ਪਿਆਜ਼ ਲੰਬਾ ਕੱਟ ਕੇ ਪਾਉਣਾ ਸੀ ਅੱਜ ਆਪਾਂ।
ਥੋੜਾ ਜਿਹਾ ਜੀਰਾ।
ਅੱਧਾ ਚਮਚ ਜੀਰਾ ਪਾਵਾਂਗੇ।
ਹੂੰ
ਹਲਦੀ ਤਾਂ ਨਹੀਂ ਪਾਉਣੀ?
ਦੇਖ ਲਓ
ਇਸ ਤਰੀਕੇ ਦੇ ਪਰੌਂਠਿਆਂ ਨੂੰ ਆਪਾਂ ਦਹੀਂ ਦੇ ਨਾਲ ਜਾਂ ਚਾਹ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗਣਗੇ।
ਹਨਾ ਸੀਤਾ, ਅੱਜ ਆਪਾਂ ਗਲਤੀ ਕਰੀ, ਪਿਆਜ਼ ਤੂੰ ਲੰਬਾ ਕੱਟਣਾ ਸੀ, ਮੈਂ ਤੇਰੇ ਯਾਦ ਵੀ ਸੀਗਾ।
ਥੋੜਾ ਜਿਹਾ ਬਲੈਕ ਪੇਪਰ ਸਾਲਟ।
ਅੱਧਾ ਕੁ ਚਮਚ ਕਾਲੀ ਮਿਰਚ ਪਾਵਾਂਗੇ, ਇਸ ਨੂੰ ਆਪਾਂ ਸਕਿੱਪ ਵੀ ਕਰ ਸਕਦੇ ਹਾਂ।
ਹੂੰ।
ਠੀਕ ਹੈ।
ਘਿਓ ਪਾਵਾਂਗੇ ਇੱਕ ਚਮਚ। ਘਿਓ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ।
ਇਸ ਨੂੰ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਪਾਵਾਂਗੇ। ਮੂਲੀਆਂ ਨੂੰ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ। ਪਿਆਜ਼ ਪਾਵਾਂਗੇ। ਮੂਲੀਆਂ ਪਾ ਕੇ ਆਟੇ ਦੇ ਵਿੱਚ ਪਹਿਲਾਂ ਇਸ ਨੂੰ ਮਿਕਸ ਕਰ ਲਵਾਂਗੇ। ਇਸ ਦੇ ਨਾਲ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਆਟਾ ਗੁੰਨ੍ਹਣ ਵੇਲੇ ਕਿੰਨਾ ਕੁ ਪਾਣੀ ਪਏਗਾ ਇਸ ਦੇ ਵਿੱਚ, ਫਿਰ ਆਟਾ ਜ਼ਿਆਦਾ ਢਿੱਲਾ ਨਹੀਂ ਹੋਏਗਾ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਇਸ ਨੂੰ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਮਿਰਚ ਪਹਿਲਾਂ ਵੀ ਪਾਈ ਹੈ, ਇਸ ਲਈ ਆਪਾਂ ਮਿਰਚ ਥੋੜ੍ਹੀ ਹਿਸਾਬ ਨਾਲ ਹੀ ਪਾਵਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੁਸੀਂ ਦੇਖ ਸਕਦੇ ਹੋ ਹੁਣ ਮੂਲੀਆਂ ਦੇ ਵਿੱਚ ਬਹੁਤ ਘੱਟ ਪਾਣੀ ਪਏਗਾ। ਜੇਕਰ ਆਪਾਂ ਇਸ ਤਰੀਕੇ ਨਾਲ ਮੂਲੀਆਂ ਨੂੰ ਪਹਿਲਾਂ ਹੀ ਮਿਕਸ ਕਰ ਲਵਾਂਗੇ ਤਾਂ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਆਟਾ ਗੁੰਨ ਲਵਾਂਗੇ। ਇੱਕੋ ਵਾਰੀ ਪਾਣੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਆਟਾ ਗੁੰਨ ਲਵਾਂਗੇ। ਇਸ ਤਰੀਕੇ ਦੇ ਬਣੇ ਹੋਏ ਪਰੌਂਠਿਆਂ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਪੈਕ ਕਰਕੇ ਵੀ ਦੇ ਸਕਦੇ ਹਾਂ। ਇਹ ਸੁਬਾਹ ਸੁਬਾਹ ਬਣਾਉਣੇ ਬਹੁਤ ਈਜ਼ੀ ਹੈ। ਇਹ ਪਰੌਂਠੇ ਝਟਪਟ ਬਣ ਕੇ ਤਿਆਰ ਹੋ ਜਾਂਦੇ ਨੇ। ਇਹਨਾਂ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਇਹ ਬਹੁਤ ਈਜ਼ੀ ਰੈਸਪੀ ਹੈ। ਆਟੇ ਨੂੰ ਠੀਕ ਜਿਹਾ ਗੁੰਨ ਕੇ ਤਿਆਰ ਕਰ ਲਵਾਂਗੇ। ਇਸ ਨੂੰ ਨਾ ਜ਼ਿਆਦਾ ਸਖਤ ਰੱਖਾਂਗੇ, ਨਾ ਜ਼ਿਆਦਾ ਨਰਮ ਰੱਖਾਂਗੇ। ਇਸ ਤਰੀਕੇ ਦੇ ਬਣੇ ਹੋਏ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ। ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਗਰਮ ਗਰਮ ਪਰੌਂਠੇ ਠੰਡੇ ਠੰਡੇ ਦਹੀਂ ਦੇ ਨਾਲ ਬਹੁਤ ਟੇਸਟੀ ਲੱਗਦੇ ਨੇ। ਇਸ ਦਾ ਮੁਲਾਇਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਹੁਣ ਆਟਾ ਗੁੰਨ ਕੇ ਤਿਆਰ ਹੈ। ਹੁਣ ਆਪਾਂ ਆਟੇ ਨੂੰ ਪੰਜ ਕੁ ਮਿੰਟ ਦੇ ਲਈ ਰੈਸਟ ਲਈ ਰੱਖਾਂਗੇ।
ਹੁਣ ਆਪਾਂ ਪੰਜ ਕੁ ਮਿੰਟਾਂ ਬਾਅਦ ਇਸ ਦੇ ਪਰੌਂਠੇ ਬਣਾ ਲਵਾਂਗੇ। ਜਿੰਨੇ ਸਾਈਜ਼ ਦੇ ਪਰੌਂਠੇ ਬਣਾਉਣੇ ਹੋਣ, ਉਸ ਹਿਸਾਬ ਨਾਲ ਪੇੜੇ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਟਾ ਕਿੰਨਾ ਵਧੀਆ ਗੁੰਨ ਕੇ ਤਿਆਰ ਹੋਇਆ ਹੈ। ਸੁੱਕਾ ਆਟਾ ਲਗਾ ਲਵਾਂਗੇ, ਪੇੜਾ ਤੋੜ ਲਵਾਂਗੇ। ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ 'ਤੇ ਕਈ ਹੋਰ ਤਰੀਕੇ ਦੇ ਪਰੌਂਠਿਆਂ ਦੀ ਵੀਡੀਓ ਪਾ ਰੱਖੀ ਹੈ ਜੀ, ਜਿਵੇਂ ਮੇਥੀ ਵਾਲੇ ਪਰੌਂਠੇ, ਹਰੇ ਮਟਰ ਵਾਲੇ ਪਰੌਂਠੇ ਅਤੇ ਕਈ ਹੋਰ ਪਰੌਂਠੇ ਅਤੇ ਕਈ ਹੋਰ ਵੀਡੀਓਸ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਸ ਵੀ ਜ਼ਰੂਰ ਦੇਖਿਓ। ਹੁਣ ਆਪਾਂ ਇਸ ਨੂੰ ਵੇਲ ਲਵਾਂਗੇ, ਪਤਲਾ ਪਤਲਾ ਵੇਲ ਲਵਾਂਗੇ ਰੋਟੀ ਨੂੰ। ਇਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ। ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ ਰੋਟੀ ਉੱਪਰ। ਘਿਓ ਲਗਾ ਕੇ ਇਸ ਦੀਆਂ ਸਾਈਡਾਂ ਨੂੰ ਫੋਲਡ ਕਰ ਲਵਾਂਗੇ ਤੇ ਇਸ ਦਾ ਪਰੌਂਠਾ ਬਣਾ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਇਸ ਨੂੰ ਪਤਲਾ ਪਤਲਾ ਵੇਲ ਲਵਾਂਗੇ। ਮੈਂ ਇਸ ਪਰੌਂਠੇ ਨੂੰ ਥੋੜ੍ਹਾ ਜਿਹਾ ਕ੍ਰਿਸਪੀ ਜਿਹਾ ਬਣਾ ਕੇ ਤਿਆਰ ਕਰਾਂਗੀ, ਇਸ ਦੇ ਲਈ ਮੈਂ ਇਸ ਨੂੰ ਥੋੜ੍ਹਾ ਪਤਲਾ ਹੀ ਵੇਲਾਂਗੀ। ਆਪਾਂ ਅੱਜ ਦੋ ਪਰੌਂਠੇ ਬਣਾਵਾਂਗੇ, ਇੱਕ ਸੌਫਟ ਤੇ ਇੱਕ ਕ੍ਰਿਸਪੀ। ਹੁਣ ਪਰੌਂਠਾ ਵੇਲ ਕੇ ਤਿਆਰ ਹੈ, ਇਸ ਨੂੰ ਪਕਾ ਲਵਾਂਗੇ। ਤਵੇ ਉੱਪਰ ਪਰੌਂਠਾ ਪਾਵਾਂਗੇ ਤੇ ਇਸ ਨੂੰ ਪਕਾ ਲਵਾਂਗੇ। ਹੁਣ ਪਰੌਂਠਾ ਇੱਕ ਸਾਈਡ ਤੋਂ ਹਲਕਾ ਜਿਹਾ ਪੱਕ ਚੁੱਕਿਆ, ਇਸ ਦੀ ਸਾਈਡ ਚੇਂਜ ਕਰ ਦੇਵਾਂਗੇ। ਘਿਓ ਲਗਾਵਾਂਗੇ। ਇਸ ਤਰੀਕੇ ਨਾਲ ਬਹੁਤ ਟੇਸਟੀ ਪਰੌਂਠੇ ਬਣ ਕੇ ਤਿਆਰ ਹੋਣਗੇ। ਵਾਪਿਸ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ। ਘਿਓ ਲਗਾ ਲਵਾਂਗੇ। ਇਸ ਤਰੀਕੇ ਦੇ ਗਰਮ ਗਰਮ ਪਰੌਂਠੇ ਠੰਡੇ ਠੰਡੇ ਦਹੀਂ ਦੇ ਨਾਲ ਬਹੁਤ ਟੇਸਟੀ ਲੱਗਦੇ ਨੇ। ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਪਰੌਂਠੇ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ। ਮੈਂ ਇੱਥੇ ਪਰੌਂਠੇ ਨੂੰ ਘਿਓ ਲਗਾ ਕੇ ਪਕਾਇਆ ਹੈ। ਆਪਾਂ ਰਿਫਾਈਨਡ ਆਇਲ ਲਗਾ ਕੇ ਵੀ ਪਰੌਂਠੇ ਨੂੰ ਪਕਾ ਸਕਦੇ ਹਾਂ। ਇਸ ਦੀਆਂ ਸਾਈਡਸ ਚੇਂਜ ਕਰਕੇ ਇਸ ਉੱਪਰ ਘਿਓ ਲਗਾ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਾਈਡ ਤੋਂ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਦੂਸਰੀ ਸਾਈਡ ਵੀ ਆਪਾਂ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਹੁਣ ਪਰੌਂਠਾ ਬਣ ਕੇ ਤਿਆਰ ਹੈ। ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਗਰਮ ਗਰਮ ਪਰੌਂਠੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਬਾਕੀ ਪਰੌਂਠੇ ਬਣਾ ਲਵਾਂਗੀ। ਇਹ ਪਰੌਂਠੇ ਬਹੁਤ ਟੇਸਟੀ ਬਣਦੇ ਨੇ ਜੀ। ਇਸ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਇਸ ਤੋਂ ਪਹਿਲਾਂ ਆਪਣੇ ਚੈਨਲ ਤੇ ਕਈ ਹੋਰ ਸਨੈਕਸ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਪਰੌਂਠੇ ਨੂੰ ਵੀ ਆਪਾਂ ਰੋਟੀ ਦੀ ਤਰ੍ਹਾਂ ਪਤਲਾ ਵੇਲ ਲਵਾਂਗੇ, ਫਿਰ ਇਸ ਦੇ ਉੱਪਰ ਘਿਓ ਲਗਾਵਾਂਗੇ। ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ ਰੋਟੀ ਉੱਪਰ, ਫਿਰ ਇਸ ਨੂੰ ਫੋਲਡ ਕਰ ਲਵਾਂਗੇ। ਮੈਂ ਇਸ ਨੂੰ ਇਸ ਤਰੀਕੇ ਨਾਲ ਬਣਾਇਆ ਹੈ। ਆਪਾਂ ਇਸ ਨੂੰ ਟ੍ਰਾਇੰਗਲ ਜਾਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹਾਂ। ਇਸ ਤਰੀਕੇ ਦੇ ਪਰੌਂਠਿਆਂ ਨੂੰ ਆਪਾਂ ਆਪਣੇ ਡੇਲੀ ਰੂਟੀਨ ਵਿੱਚ ਨਾਸ਼ਤੇ ਦੇ ਵਿੱਚ ਬਣਾ ਸਕਦੇ ਹਾਂ। ਸੁੱਕਾ ਆਟਾ ਲਗਾ ਕੇ ਪਰੌਂਠੇ ਨੂੰ ਵੇਲ ਲਵਾਂਗੇ। ਇਹ ਪਰੌਂਠੇ ਬਣਾਉਣ ਵੇਲੇ ਆਪਾਂ ਨੂੰ ਕੋਈ ਸਟਫਿੰਗ ਭਰਨ ਦੀ ਜ਼ਰੂਰਤ ਨਹੀਂ ਹੈ। ਇਸੇ ਤਰੀਕੇ ਨਾਲ ਹੀ ਆਪਾਂ ਬੜੀ ਆਸਾਨੀ ਦੇ ਨਾਲ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਪਰੌਂਠੇ ਨੂੰ ਤਵੇ ਉੱਪਰ ਪਾ ਕੇ ਪਕਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਨਰਮ ਪਰੌਂਠੇ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਦੇ ਬਣੇ ਹੋਏ ਪਰੌਂਠੇ ਸਭ ਨੂੰ ਬਹੁਤ ਪਸੰਦ ਆਉਣਗੇ। ਇਸ ਦੀਆਂ ਸਾਈਡਸ ਚੇਂਜ ਕਰਕੇ ਪਕਾ ਲਵਾਂਗੇ। ਪਰੌਂਠੇ ਉੱਪਰ ਘਿਓ ਲਗਾਵਾਂਗੇ। ਜੇਕਰ ਤੁਸੀਂ ਪਰੌਂਠਿਆਂ ਦੇ ਵਿੱਚ ਸਟਫਿੰਗ ਭਰ ਕੇ ਬਣਾਉਂਦੇ ਹੋ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਦੇਖਿਓ ਜੀ। ਇਹ ਪਰੌਂਠੇ ਬਹੁਤ ਟੇਸਟੀ ਬਣਦੇ ਨੇ, ਇਹਨਾਂ ਨੂੰ ਬਣਾਉਣਾ ਬਹੁਤ ਈਜ਼ੀ ਹੈ। ਇਸ ਤਰੀਕੇ ਦੇ ਪਰੌਂਠਿਆਂ ਨੂੰ ਆਪਾਂ ਡੇਲੀ ਰੂਟੀਨ ਦੇ ਵਿੱਚ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ।
ਇਹ ਪਰੌਂਠਿਆਂ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਸਾਈਡਸ ਚੇਂਜ ਕਰਕੇ ਪਰੌਂਠੇ ਨੂੰ ਪਕਾ ਲਵਾਂਗੇ। ਹੁਣ ਪਰੌਂਠਾ ਬਣ ਕੇ ਤਿਆਰ ਹੈ। ਗਰਮ ਗਰਮ ਪਰੌਂਠੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ।